ਜੀ ਜੀ ਦਾ ਖਾਲਸਾ ਮੈਨੂੰ ਇੱਕ ਫਤਿਹ ਅੱਜ ਅਸੀਂ ਆਰਾਮਗੜੀਆ ਅਕਾਲ ਜੱਤੀਬੰਦੀ ਦੇ ਕੌਮੀ ਸੁਚਾਲਕ ਸਰਦਾਰ ਹਰਜੀਤ ਸਿੰਘ ਜੀ ਆਰਾਮਗੜੀਆ ਸਾਹਿਬ ਕੋਲ ਪਹੁੰਚੇ ਹਾਂ ਜੋ ਪਿਛਲੇ ਦਿਨੀ ਇੱਕ ਮੇਰੀ ਆਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਉਹ ਆਵਾਜ਼ ਹੈ ਜਿਹੜੀ ਕਿਸੇ ਸ਼ਰਾਰਤੀ ਅੰਸਰਾਂ ਨੇ ਜਾਂ ਬਣਾਈ ਜਾਂ ਕਿਦਾਂ ਪਰ ਫਿਰ ਵੀ ਮੈਨੂੰ ਇਹ ਜੀ ਪੂਰੀ ਵੀ ਰਾਮ ਗੜੀਆ ਬਰਾਦਰੀ ਦਾ ਸਾਡੇ ਪੰਜਾਬੀਆਂ ਦੀ ਪੱਕੇ ਦਾ ਭੈਣ ਭਰਾਵਾਂ ਨੂੰ ਵੀ ਦੁੱਖ ਲੱਗਿਆ ਹੋਵੇਗੀ ਇਹ ਬਰਕਾਰ ਤੋਂ ਕੋਈ ਆਵਾਜ਼ ਆਣੇ ਅਣਜਾਣੇ ਜੇ ਮੇਥੋਂ ਕੋਈ ਗਲਤੀ ਹੋਈ ਆ ਤਾਂ ਸਾਰੇ ਰਾਮ ਗੜੀਆ ਪਰਿਵਾਰ ਸਾਡੇ ਪੰਜਾਬੀ ਸਾਡੇ ਭੈਣ ਭਰਾ ਮੈਨੂੰ माफ ਕਰਨਗੇ ਕਿਉਂਕਿ ਮੈਂ ਮਾਫੀ ਚਾਹਣਾ ਅਸੀਂ ਕਲਾਕਾਰ ਬੰਦੇ ਆ ਬੜੇ ਲੰਬੇ ਸਮੇਂ ਤੋਂ ਅਸੀਂ ਤੁਹਾਡਾ ਦਿੱਤਾ ਹੀ ਖਾਂਦੇ ਆ ਧੰਨਵਾਦ ਆਸ ਕਰਦਾ ਤੁਸੀਂ ਮੈਨੂੰ ਮਾਫ਼ ਕਰੋਗੇ ਸਤਿ ਸ੍ਰੀ ਅਕਾਲ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਮਰਬੀਰ ਸਿੰਘ ਬੰਦਰਬਖ ਬੁਲਾਰਾ ਰਾਮਗੜੀਆ ਅਕਾਲ ਜਥੇਬੰਦੀ ਦੋਸਤੋ ਜਿਦਾ ਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਐਮਐਲਏ ਬਲਕਾਰ ਸਿੱਧੂ ਵੱਲੋਂ ਇੱਕ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ ਜਿਸ ਦੇ ਵਿੱਚ ਰਾਮਗੜੀਆ ਬਰਾਦਰੀ ਦੀਆਂ ਭਾਵਨਾਵਾਂ ਬਹੁਤ ਵੱਡੇ ਲੈਵਲ ਤੇ ਆਹਾਰਤ ਹੋਈ ਉਹ ਸਭ ਦੇ ਚਲਦੇ ਆ ਰਾਮਗੜੀਆ ਅਕਾਲ ਜਥੇਬੰਦੀ ਵੱਲੋਂ ਬਲਕਾਰ ਸਿੱਧੂ ਨੂੰ 5 ਤਰੀਕ ਤੱਕ ਦਾ ਅਲਟਮ ਅਲਟੀਮੇਟਮ ਦਿੱਤਾ ਗਿਆ ਸੀਗਾ ਜਿਸ ਦੇ ਵਿੱਚ ਉਹਨੂੰ ਕਿਹਾ ਗਿਆ ਸੀਗਾ ਕਿ ਬਰਾਦਰੀ ਕੋਲੋਂ ਰਾਮ ਗੜੀਆ ਬਰਾਦਰੀ ਕੋਲੋਂ ਮਾਫੀ ਮੰਗ ਲੈ ਨਹੀਂ ਤੇ ਅਸੀਂ ਤੇਰੇ ਖਿਲਾਫ ਕੋਈ ਵੱਡਾ ਐਕਸ਼ਨ ਕਰਾਂਗੇ ਅੱਜ ਉਸੇ ਚੀਜ਼ ਦੇ ਚੱਲਦਿਆਂ ਹੀ ਬਲਕਾਰ ਸਿੱਧੂ ਵੱਲੋਂ ਸਾਡੇ ਕੋਮੀ ਸੰਚਾਲਕ ਸਰਦਾਰ ਹਰਜੀਤ ਸਿੰਘ ਰਾਮ ਗੜੀਆ ਜੀ ਨਾਲ ਸੰਪਰਕ ਕਰਕੇ ਪਟਿਆਲਾ ਵਿਖੇ ਉਸ ਸਖਸ਼ ਵੱਲੋਂ ਮਾਫੀ ਦਾ ਇਜ਼ਹਾਰ ਕੀਤਾ ਗਿਆ ਜੇ ਅਸੀਂ ਇੱਕ ਝੋਟਾ ਅਸੀਂ ਵੱਡੇ ਤੋਂ ਵੱਡੇ ਸਖਸ਼ ਨੂੰ ਵੀ ਜੋ ਵੀ ਕੋਈ ਸਾਡੀ ਬਰਾਦਰੀ ਦੇ ਖਿਲਾਫ ਸਾਡੇ ਸਮਾਜ ਦੇ ਖਿਲਾਫ ਕੁਝ ਬੋਲਣ ਦੀ ਜ਼ਰੂਰਤ ਕਰੇਗਾ ਤੇ ਅਸੀਂ ਉਹਨੂੰ ਝਕਾਉਣ ਦੀ ਤਾਕਤ ਰੱਖਦੇ ਆਂ ਤੇ ਦੋਸਤੋ ਇਹ ਸੰਗਠਨ ਦੀ ਸ਼ਕਤੀ ਹੈ ਕਿ ਅੱਜ ਉਹ ਸਖਸ਼ ਨੇ ਜਿਹਨੇ ਬਚਰ ਗਲਤੀ ਕੀਤੀ ਅੱਜ ਉਹਨੇ ਗਲਤੀ ਦਾ ਅਹਿਸਾਸ ਕੀਤਾ ਔਰ ਸਾਡੀ ਬਾਣੀ ਇਹ ਕਹਿੰਦੀ ਆ ਸ਼ਰਨ ਪਰੇ ਸੋ ਤਰਿਆ ਜੋ ਵੀ ਚੱਲ ਕੇ ਆ ਗਿਆ ਮਾਫੀ ਮੰਗ ਗਿਆ ਅਸੀਂ ਉਹਦੇ ਤੇ ਐਕਸ਼ਨ ਨਹੀਂ ਲੈਂਦੇ ਪਰ ਇਹਦੇ ਨਾਲ ਇੱਕ ਤਾੜਨਾ ਜ਼ਰੂਰ ਕਰਨੀ ਚਾਹੁੰਦੇ ਆ ਫਿਊਚਰ ਦੇ ਵਿੱਚ ਅਗਰ ਕੋਈ ਵੀ ਸ਼ਖਸ ਐਹੋ ਜੀ ਦੁਬਾਰਾ ਗਲਤੀ ਕਰਨ ਦੀ ਕੋਸ਼ਿਸ਼ ਕਰੇਗਾ ਤੇ ਉਹਦੇ ਨਤੀਜੇ ਉਹ ਭੁਗਤਣ ਵਾਸਤੇ ਤਿਆਰ ਰਵੇ ਇਹ ਮਾਫੀ ਸਿਰਫ ਇਸ ਲਈ ਦਿੱਤੀ ਜਾਂਦੀ ਆ ਕਿ ਕੋਈ ਅਹਿਸਾਸ ਕਰ ਲਵੇ ਕੋਈ ਅਹਿਸਾਸ ਕਰ ਲਵੇ ਤੇ ਅਹਿਸਾਸ ਕਰਨ ਵਾਲੇ ਨੂੰ ਮਾਫ ਕਰ ਦਿੱਤਾ ਜਾਂਦਾ ਤੇ ਜੇ ਕੋਈ ਅਹਿਸਾਸ ਨਹੀਂ ਕਰਦਾ ਤੇ ਇਹ ਕੋਈ ਵੱਡੀ ਗੱਲ ਨਹੀਂ ਕਿ ਦੁਬਾਰਾ ਵੀ ਉਹਦੇ ਤੇ ਐਕਸ਼ਨ ਲਿਆ ਜਾ ਸਕਦਾ ਮੈਂ ਸਮੂਚੀ ਰਾਜਗੁਰਿਆ ਕਾਲ ਜਥੇਬੰਦੀ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਇੱਕ ਜੁੱਟ ਹੋ ਕੇ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਿੱਛੇ ਅਸੀਂ ਆਪਣੀ ਏਕਤਾ ਦਾ ਪ੍ਰਦਰਸ਼ਨ ਕੀਤਾ ਗਾਂ ਵੀ ਕਰਦੇ ਰਹੀਏ ਔਰ ਸੰਗਠਨ ਦੀ ਇਹ ਤਾਕਤ ਆ ਕਿ ਕੋਈ ਆਣ ਕੇ ਤੁਹਾਡੇ ਅੱਗੇ ਝੁਕ ਕੇ ਮਾਫੀ ਮੰਗ ਲੈਂਦਾ ਤੇ ਕੋਈ ਮਾਫੀ ਮੰਗਣ ਦਾ ਨੀਵਾ ਨਹੀਂ ਉਦਾਰ ਤੇ ਮaaf ਕਰਨ ਵਾਲੇ ਦਾ ਮaaf ਕਰਨਾ ਸਭ ਤੋਂ ਵੱਡਾ ਤਦਮ ਹੈ ਤੇ ਸੋ ਦੋਸਤੋ ਫੇਰ ਇੱਕ ਵਾਰੀ ਸਮੂਚੀ RAM ਗੜੀਆ ਕਾਲ ਜਥੇ ਬੰਦੀ ਦਾ ਧੰਨਵਾਦ ਤੁਹਾਡੀ ਏਕਤਾ ਦਾ ਧੰਨਵਾਦ ਕਿ ਵੱਡੀਆਂ-ਵੱਡੀਆਂ ਤੋਪਾਂ ਵੀ ਆਣ ਕੇ ਜਿੱਥੇ ਸੰਗਠਨ ਦੀ ਸ਼ਕਤੀ ਆਂਦੀ ਹੈ ਉਹ ਝੁਕ ਜਾਂਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ